ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਰਮਨਦੀਪ ਭੱਟੀ, Bhatti Bro films ਤੋਂ। ਸੋ ਅੱਜ ਪਹੁੰਚੇ ਹਾਂ ਜੀ ਪਿੰਡ ਗਾਂਧਰਾ, ਜਿਸ ਪਿੰਡ ਨੂੰ ਬਹੁਤ ਹੀ ਨਾਮ ਦਿੱਤਾ ਗੀਤਕਾਰ ਸੀਤਾ ਨਾਹਿਰ ਗਾਂਧਰਾ ਜੀ ਵਾਲਿਆਂ ਨੇ, ਤੇ ਉਹਨਾਂ ਨੂੰ ਪੁੱਛਾਂਗੇ ਕਿ ਉਹਨਾਂ ਦੀ ਗੀਤਕਾਰੀ ਦਾ ਸ਼ੌਂਕ ਕਦੋਂ ਤੋਂ ਕਿੱਥੇ ਪਿਆ ਤੇ ਕਿਦੋਂ ਤੋਂ ਗੀ- ਗੀਤਕਾਰੀ ਉਹਨਾਂ ਨੇ ਸ਼ੁਰੂ ਕੀਤੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਅਸੀਂ ਪਹੁੰਚੇ ਜੀ ਅੱਜ ਤੁਹਾਡੇ ਪਿੰਡ।
ਜੀ ਆਇਆਂ ਨੂੰ ਜੀ।
ਤੇ ਆਪਾਂ ਗੱਲ ਕਰਨ ਜਾ ਰਹੇ ਹਾਂ ਜੀ ਤੁਹਾਡੀ ਗੀਤਕਾਰੀ ਬਾਰੇ। ਠੀਕ ਹੈ ਜੀ, ਇਹ ਗੀਤਕਾਰੀ ਦਾ ਸ਼ੌਂਕ ਕਦੋਂ ਤੇ ਕਿੱਥੇ ਪਿਆ?
ਠੀਕ ਹੈ। ਸ਼ੌਂਕ ਆਪਾਂ ਨੂੰ ਬਚਪਨ ਤੋਂ ਸੀ।
ਠੀਕ ਹੈ,
ਅਹ ਸਹੀ ਮੈਨੇ ਭਿੰਦਰ ਡੱਬਵਾਲੀ ਨੇ, ਉਹਨਾਂ ਦਾ ਨਾਂ ਗਾਣਿਆਂ 'ਚ ਆਉਂਦਾ ਸੀਗਾ।
ਠੀਕ ਹੈ ਜੀ, ਠੀਕ ਹੈ, ਠੀਕ ਹੈ।
ਉਹਨਾਂ ਦੇ ਗਾਣੇ ਸੁਣ ਸੁਣ ਕੇ ਦਿਲ 'ਚ ਆਉਂਦਾ ਵੀ ਕਦੇ ਸਾਡਾ ਵੀ ਨਾਂ ਇੱਦਾਂ ਆਊਗਾ, ਤੇ ਉਹਨਾਂ ਤੋਂ ਪ੍ਰਭਾਵਿਤ ਹੋ ਕੇ ਗੀਤਕਾਰੀ 'ਚ ਗਿਆ।
ਤੇ ਪਹਿਲਾ Song ਤੁਸੀਂ ਕਿਸ ਸਿੰਗਰ ਨੂੰ ਦਿੱਤਾ ਸੀ?
ਪਹਿਲੇ ਆਪਣੇ ਰਾਣਾ ਸ਼ੌਂਕੀ ਔਰ ਅਮਰਦੀਪ ਢਿੱਲਵਾਂ, ਜੇ ਆਰ ਸੀ ਕੰਪਨੀ ਲੁਧਿਆਣਾ ਤੋਂ, ਉਹਨਾਂ ਨੇ ਕੀਤੀ ਪੂਰੀ ਟੇਪ।
ਠੀਕ ਹੈ, ਠੀਕ ਹੈ,
ਚਾਰ ਗਾਣੇ ਮੇਰੇ ਸੀ ਉਹਦੇ 'ਚ, ਪੇਸ਼ਕਸ਼ ਵੀ ਮੇਰੀ ਸੀ ਉਹਦੇ 'ਚ।
ਠੀਕ ਠੀਕ ਹੈ।
ਹਾਂਜੀ।
ਹੁਣ ਤੱਕ ਜੀ ਤੁਸੀਂ ਕਿਹੜੇ ਕਿਹੜੇ ਮਸ਼ਹੂਰ ਸਿੰਗਰਾਂ ਨੂੰ ਗਾਣੇ ਦੇ ਚੁੱਕੇ ਹੋ?
ਮੁਹੰਮਦ ਬੂਟਾ ਜੀ ਔਰ ਸਰਬਜੀਤ ਬੁੱਗਾ, ਪਾਲ ਸ਼ੰਕਰੀਆ ਜੀ ਔਰ ਸ਼ੀਰਾ ਗਿੱਲ ਔਰ ਰਾਜ ਸੰਧੂ ਜੀ, ਰੂਬਲ ਸੰਧੂ ਜੀ ਔਰ ਅਮਰੀਕ ਮਹਿਕਲ, ਰਾਣਾ ਸ਼ੌਂਕੀ, ਅਮਰਦੀਪ ਢਿੱਲਵਾਂ, ਹੋਰ ਵੀ ਹੈ ਜੀ, ਨਾਂ ਯਾਦ ਨਹੀਂ ਹੈ, ਕਾਫੀ ਸਿੰਗਰਾਂ ਨੇ ਗਾਣੇ ਗਾਏ।
ਠੀਕ ਹੈ, ਠੀਕ ਹੈ, ਠੀਕ ਹੈ। ਤੇ ਜ਼ਿਆਦਾਤਰ ਤੁਹਾਡੇ ਸੋਲੋ Song ਹੁੰਦੇ ਆ ਜਾਂ ਡਿਊਟ ਹੁੰਦੇ ਜੀ?
ਡਿਊਟ ਜ਼ਿਆਦਾ, ਡਿਊਟ ਜ਼ਿਆਦਾ।
ਠੀਕ ਹੈ ਜੀ। ਤੇ ਸੋਲੋ Song ਦੇ ਵਿੱਚ ਤੁਸੀਂ ਕੀ ਕੀ ਕਿਹੜੇ ਮਤਲਬ ਕਿ ਕਿਸ ਕਿਸ ਤਰ੍ਹਾਂ ਦੇ ਗਾਣੇ ਦਿੱਤੇ ਹੋ?
ਸੋਲੋ ਰੋਮਾਂਟਿਕ ਵੀ ਹੈ, ਬੀਟ ਵੀ ਹੈ, ਸੈਡ ਵੀ ਹੈ।
ਠੀਕ ਹੈ ਜੀ।
ਹਾਂਜੀ।
ਹੁਣ ਤੱਕ ਦਾ ਤੁਹਾਡਾ ਸਾਰਿਆਂ ਨਾਲੋਂ ਬੈਸਟ Song ਗਿਆ ਹੋਵੇ ਸੋਲੋ Song ਦੇ ਵਿੱਚ, ਜਾਂ ਕਿਸੇ ਨੂੰ ਡੈਲੀਕੇਟ ਗਾਣਾ ਕੀਤਾ ਹੋਵੇ, ਉਹ ਗਾਣਾ ਦੱਸ ਸਕਦੇ ਹੋ ਤੁਸੀਂ ਕਿਹੜਾ?
ਦੇਖੋ, ਬਾਕੀ ਜਿੱਦਾਂ ਕਹਿੰਦੇ ਨੇ ਵੀ ਮਾਵਾਂ ਤਾਂ ਸਾਰੇ ਪੁੱਤ ਪਿਆਰੇ ਹੁੰਦੇ ਨੇ, ਪਰ ਲੇਕਿਨ ਮੇਰਾ ਇੱਕ Song ਮਾਂ ਤੇ ਹੈ, ਮਾਂ ਤੇਰਾ ਪੁੱਤ, ਉਹ ਮੇਰੇ ਦਿਲ ਦੇ ਬਹੁਤ ਕਰੀਬ ਹੈ।
ਓਕੇ ਜੀ, ਉਹ ਗਾਣਾ ਇਹ ਕਿਹਨਾਂ ਨੇ ਗਾਇਆ ਸੀ ਜੀ?
ਉਹ ਭਾਈ ਪ੍ਰੇਮ ਭੱਟੀ ਤਾਜਪੁਰ ਵਾਲੇ।
ਠੀਕ ਹੈ ਜੀ, ਉਹ ਗਾਣਾ ਤੁਹਾਡੇ ਕਾਫੀ ਦਿਲ ਦੇ ਕਰੀਬ ਹੈ। ਹਾਂ,
ਹਾਂ, ਕਿਉਂਕਿ ਮੇਰੀ ਮਾਤਾ ਦੀ ਡੈਥ ਹੋ ਗਈ ਤਾਂ ਉਹਦੀ ਯਾਦ ਵਿੱਚ ਇਹ ਗਾਣਾ ਲਿਖਿਆ।
ਠੀਕ ਹੈ, ਠੀਕ ਹੈ। ਤੇ ਜਿੱਦਾਂ ਕਹਿੰਦੇ ਹੁੰਦੇ ਕਿ ਸਾਰੇ ਰਾਈਟਰਾਂ ਨੂੰ ਸਾਰਿਆਂ ਨਾਲੋਂ ਬੈਸਟ ਫਰੈਂਡ ਹੁੰਦਾ ਜਾਂ ਮਤਲਬ ਕਿ ਕੁਛ ਹੁੰਦਾ ਜਿਹਨਾਂ ਨੂੰ ਤੁਸੀਂ ਹੁਣ ਤੋਂ ਸਾਰਿਆਂ ਨਾਲੋਂ ਜ਼ਿਆਦਾ ਰਾਈਟਰਾਂ ਦੇ ਕਾਫੀ ਤੁਹਾਡੇ ਮਿੱਤਰ ਹੋਊਗੇ, ਹੁਣ ਤੋਂ ਸਾਰਿਆਂ ਨਾਲੋਂ ਜ਼ਿਆਦਾ ਇੱਕ ਕੋਈ ਇੱਕ ਨਾਂ ਦੱਸਣਾ ਤੁਸੀਂ ਜਿਹੜਾ ਤੁਹਾਡੇ ਦਿਲ ਦੇ ਜ਼ਿਆਦਾ ਸਾਰਿਆਂ ਨਾਲੋਂ ਕਰੀਬ ਹੋਵੇ।
ਹਾਂਜੀ, ਠੀਕ ਹੈ। ਉਹ ਜੀ ਕੰਤਾ ਤਲਵੰਡੀ ਵਾਲਾ, ਤਲਵੰਡੀ ਭੈਰੋਂ ਵਾਲਾ, ਉਹ ਆਪਣੇ ਦਿਲ ਦੇ ਬਹੁਤ ਕਰੀਬ ਹੈ ਔਰ ਉਹ ਬਹੁਤ ਜਾਣੀ ਕਿ ਬੰਦਾ ਬਹੁਤ ਗੁੱਡ ਹੈ, ਉਹਨਾਂ ਆਪਣੀ ਬਹੁਤ ਦਿਲੋਂ ਪਿਆਰ ਹੈ।
ਠੀਕ ਹੈ ਜੀ, ਠੀਕ ਹੈ। ਹੁਣ ਕਈ ਰਾਈਟਰਾਂ ਨੇ ਗੁੱਸੇ ਹੋ ਜਾਣਾ ਬਈ।
ਨਹੀਂ, ਦਿਲੋਂ ਸਾਰਿਆਂ ਨਾਲ ਪਿਆਰ ਆ, ਲੇਕਿਨ ਜਿਹੜਾ ਜ਼ਿਆਦਾ ਦਿਲੋਂ ਪਿਆਰ ਆ ਉਹ ਕੰਤਾ ਤਲਵੰਡੀ ਵਾਲਾ।
ਠੀਕ ਹੈ। ਤੇ ਅੱਗੇ ਤੁਸੀਂ ਮਤਲਬ ਕਿ ਅਹ ਗਾਣੇ ਤੁਹਾਡੇ ਕਾਫੀ ਸਿੰਗਰਾਂ ਨੇ ਗਾ ਚੁੱਕੇ, ਹੁਣ ਤੱਕ ਤੁਸੀਂ ਹੁਣ ਦੇਣਾ ਕਿਹਨਾਂ ਚਾਹੁੰਦੇ ਮਤਲਬ ਕਿ?
ਮੈਂ ਚਾਹੁੰਦਾ ਵੀ ਬਲਕਾਰ ਅਣਖੀਲਾ ਜੀ ਔਰ ਮਨਜਿੰਦਰ ਗੁਲਸ਼ਨ ਜੀ, ਸ਼ਰੀਫ ਦਿਲਦਾਰ ਤੇ ਅਮਰ ਅਰਸ਼ੀ ਜੀ, ਇਹਨਾਂ ਨੂੰ ਇਹਨਾਂ ਤੱਕ ਪਹੁੰਚਣ ਦੀ ਕੋਸ਼ਿਸ਼ ਕਰ ਰਿਹਾ।
ਠੀਕ, ਠੀਕ ਹੈ, ਇਹ ਬਲਕਾਰ ਅਣਖੀਲਾ ਜੀ ਨੂੰ ਵੀ ਗਾਣੇ ਦੇਵਾਂਗੇ। ਸਾਡੀ ਕੋਸ਼ਿਸ਼ ਹੈ ਕਿ ਅਸੀਂ ਵੀ ਉਹਨਾਂ ਨੂੰ ਕਹੀਏ, ਸਾਡੇ ਕਾਫੀ ਲਿੰਕ ਹੈ ਜੀ ਉਹਨਾਂ ਨਾਲ।
ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਹੈ, ਮਿਹਰਬਾਨੀ।
ਅਸੀਂ ਕੋਸ਼ਿਸ਼ ਕਰਾਂਗੇ ਕਿ ਤੁਹਾਡੇ ਗਾਣੇ ਉਹਨਾਂ ਤੱਕ ਪਹੁੰਚਣ।
ਠੀਕ ਹੈ।
ਤੇ ਪਰਿਵਾਰ ਵਿੱਚ ਕੌਣ ਕੌਣ ਰਹਿ ਰਿਹਾ ਜੀ?
ਪਰਿਵਾਰ ਵਿੱਚ ਅਸੀਂ ਤਿੰਨ ਭਰਾ ਆ, ਇੱਕ ਸਿਸਟਰ।
ਠੀਕ ਹੈ ਜੀ, ਠੀਕ ਹੈ ਜੀ,
ਹਾਂਜੀ, ਤੇ ਗਾਂਹ ਸਾਡੇ ਬੱਚੇ ਆ।
ਠੀਕ ਹੈ ਜੀ। ਇਹ ਮੈਨੂੰ ਪਤਾ ਲੱਗਾ ਕਿ ਤੁਸੀਂ ਇੰਡੀਆ ਨਹੀਂ ਰਹਿ ਰਹੇ।
ਹਾਂਜੀ, ਮੈਂ ਮਸਕਟ ਓਮਾਨ, ਉੱਥੇ ਆਪਣਾ ਕੰਮ ਕਾਰ ਹੈ ਉੱਥੇ।
ਠੀਕ ਹੈ ਜੀ,
ਹੁਣ ਆਇਆ ਥੋੜ੍ਹੇ ਕੁ ਦਿਨ ਹੋਏ ਇੰਡੀਆ ਆਇਆ।
ਓਕੇ। ਅੱਛਾ, ਉੱਥੋਂ ਗਾਇਕੀ ਤੁਸੀਂ ਲਿਖ ਲਿਖ ਕੇ?
ਲਿਖ ਕੇ ਹਾਂ ਸੌਂਗ ਉੱਥੋਂ ਭੇਜ ਦਿੰਦੇ।
ਠੀਕ ਹੈ, ਠੀਕ ਹੈ। ਚਲੋ, ਬਹੁਤ ਬਹੁਤ ਮਿਹਰਬਾਨੀ ਇੰਨਾ ਟਾਈਮ ਕੱਢਣ ਵਾਸਤੇ ਸਾਡੇ ਚੈਨਲ ਲਈ।
Thank you, thank you, ਮਿਹਰਬਾਨੀ। ਔਰ Bhatti Bro studio ਦਾ ਮੈਂ ਦਿਲੋਂ ਧੰਨਵਾਦ ਕਰਦਾ, ਪੂਰੀ ਟੀਮ ਦਾ।
Thank you ਜੀ, ਧੰਨਵਾਦ। ਓਕੇ ਜੀ, ਇਹ ਸੀ ਜੀ ਗੀਤਕਾਰ ਸੀਤਾ ਨਾਹਿਰ ਗਾਂਧਰਾ ਜੀ ਵਾਲੇ, ਜਿਨ੍ਹਾਂ ਦੇ ਆਪਾਂ ਗੀਤਾਂ ਨੂੰ ਕਿ ਕਈਆਂ ਕਲਾਕਾਰਾਂ ਦੇ ਮੂੰਹੋਂ ਸੁਣਿਆ। ਸੋ ਵਾਹਿਗੁਰੂ ਅੱਗੇ ਅਰਦਾਸ ਕਰਦੇ ਆ ਕਿ ਵੀਰ ਨੂੰ ਹੋਰ ਦੁੱਗ- ਦਿਨ ਦੁੱਗਣੀ ਅਤੇ ਰਾਤ ਚੌਗੁਣੀ ਤਰੱਕੀ ਬਖਸ਼ੇ। ਇਸੇ ਨਾਲ ਹੀ ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।